ਵਲੀ ਜੀ ਦੇ ਦਰਬਾਰ ਤੇ 24ਵਾਂ ਸਲਾਨਾ ਵਿਸਾਖੀ ਭੰਡਾਰਾ ਮਨਾਇਆ ਜਾ ਰਿਹਾ, ਮੇਲਾ ਮਨਾਇਆ ਜਾ ਰਿਹਾ, ਜਿਹਦੇ 'ਚ ਦੂਰੋਂ ਦੂਰੋਂ ਸੰਗਤਾਂ ਅੱਜ ਹਾਜ਼ਰੀਆਂ ਭਰ ਰਹੀਆਂ ਨੇ। ਔਰ ਮੈਂ ਇਸ ਮੇਲੇ ਦੀਆਂ ਸਮੂਹ ਸੰਗਤ ਨੂੰ, ਦੇਸ਼ਾਂ ਵਿਦੇਸ਼ਾਂ ਦੀ ਸੰਗਤ ਨੂੰ ਲੱਖ ਲੱਖ ਵਧਾਈਆਂ ਦਿੰਦਾ ਔਰ ਸਾਰੀ ਸੰਗਤ ਨੂੰ ਬਾਬਾ ਜੀ ਦੇ ਆਸ਼ੀਰਵਾਦ ਲੈਣ ਵਾਸਤੇ ਇੱਥੇ ਸਾਰਿਆਂ ਨੂੰ ਸੱਦਾ ਦਿੰਦਾ ਕਿ ਮੇਲੇ ਦੇ ਵਿੱਚ ਆ ਕੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ।
ਕਿਹੜੇ ਕਿਹੜੇ ਕਲਾਕਾਰ ਅੱਜ ਪਹੁੰਚੇ ਨੇ?
ਪਾਲੀ ਵੇਤਵਾਲੀਆ ਹੈ, ਅਮਰ ਪਾਲੀ ਹੈ, ਪਵਨ ਹੰਸ ਹੈ, ਇੱਕ ਮੁੰਡਾ ਵਾਇਸ ਆਫ ਪੰਜਾਬ ਤੋਂ ਨੰਦ ਹੈ, ਕੌਰ ਸਿੰਮੀ ਹੈ, ਹੋਰ ਕਈ ਕਲਾਕਾਰ ਨੇ। ਨਾਮ ਲੈਂਦੇ ਆ ਤਾਂ ਫਿਰ ਬਹੁਤ ਟਾਈਮ ਲੱਗ ਜਾਊਗਾ। ਬਹੁਤ ਸੀਨੀਅਰ ਕਲਾਕਾਰ ਜਿਹੜੇ ਆ ਕੇ ਇੱਥੇ ਬਾਬਾ ਜੀ ਦਾ ਗੁਣਗਾਨ ਕਰਦੇ ਆ।
ਬਾਬਾ ਜੀ, ਕਿੰਨੇ ਸਮੇਂ ਤੋਂ ਜਿਹੜੀ ਸੇਵਾਵਾਂ ਤੁਸੀਂ ਨਿਭਾ ਰਹੇ ਹੋ?
ਮੈਨੂੰ 26 ਸਾਲ ਹੋ ਗਏ ਇੱਥੇ, 24 ਸਾਲ ਤੋਂ ਮੇਲਾ ਚੱਲ ਰਿਹਾ, 24ਵਾਂ ਮੇਲਾ ਹੈ।
ਤੇ ਕੀ ਕਹਿਣਾ ਚਾਹੁੰਦੇ ਹੋ, ਸੰਗਤਾਂ ਲਈ ਕੀ ਮੈਸੇਜ ਹੈ?
ਸੰਗਤਾਂ ਲਈ ਮੈਸੇਜ ਹੈ ਕਿ ਕਿਸੇ ਵੀ ਤੁਸੀਂ ਦਰਬਾਰ ਨਾਲ ਜੁੜੋ, ਗੁਰੂ ਘਰ ਨਾਲ ਜੁੜੋ, ਗੁਰੂ ਘਰ ਨਾਲ ਜੁੜ ਕੇ ਸੇਵਾ ਔਰ ਸਿਮਰਨ ਕਰੋ, ਕਿਉਂਕਿ ਸਭ ਤੋਂ ਵੱਡੀ ਜਿਹੜੀ ਰੱਬ ਨੂੰ ਪਾਉਣ ਦੀ ਇੱਕ ਵਿਧੀ ਹੈ, ਉਹ ਸੇਵਾ ਤੇ ਸਿਮਰਨ ਹੈ। ਸੇਵਾ ਸਿਮਰਨ ਕਰੋ, ਕਿਸੇ ਅੱਛੇ ਮਹਾਂਪੁਰਸ਼ਾਂ ਦੇ ਲੜ ਜੁੜੋ ਜਿਹੜੇ ਤੁਹਾਨੂੰ ਵਹਿਮਾਂ ਭੁਲੇਖਾਂ 'ਚ ਨਾ ਪਾਉਣ, ਤੁਹਾਨੂੰ ਗੁਰੂ ਨਾਲ ਜੋੜਨ, ਗੁਰੂ ਨਾਲ ਜੋੜ ਕੇ ਤੁਹਾਡੀਆਂ ਜਿਹੜੀਆਂ ਨੇ ਸਾਰੀਆਂ ਚੀਜ਼ਾਂ ਠੀਕ ਕਰ ਸਕਣ ਔਰ ਤੁਹਾਨੂੰ ਸੇਵਾ ਸਿਮਰਨ ਦੇ ਨਾਲ ਜੋੜਦੇ ਹੋਣ। ਉਹਨਾਂ ਮਹਾਂਪੁਰਸ਼ਾਂ ਨਾਲ ਜੁੜ ਕੇ ਆਪਣੀ ਸੇਵਾ ਸਿਮਰਨ ਕਰਕੇ ਜੀਵਨ ਸਫਲਾ ਬਣਾਓ।
ਸਮੇਂ ਦੇ ਹਾਲਾਤਾਂ ਨੂੰ ਦੇਖ ਕੇ ਨੌਜਵਾਨਾਂ ਨੂੰ ਕਿਸ ਤਰ੍ਹਾਂ ਦਾ ਮੈਸੇਜ?
ਨੌਜਵਾਨ ਜਿਹੜੇ ਅੱਜ ਨਸ਼ੇ ਦੇ ਵਿੱਚ ਪਏ ਆ, ਅਸੀਂ ਵੀ ਇਸ ਦਰਬਾਰ ਵੱਲੋਂ ਕੀਤਾ ਹੈ ਕਿ ਅਸੀਂ ਹਰ ਤਕਰੀਬਨ ਮਹੀਨੇ 'ਚ ਦੋ ਤਿੰਨ ਜਿਹੜੇ ਹੈ ਨਸ਼ਾ ਛੁਡਾਉਣ ਵਾਲੇ ਬੱਚੇ, ਉਹਨਾਂ ਨੂੰ ਸੀਐਮਸੀ ਹਸਪੀਟਲ ਲਿਜਾ ਕੇ ਉਹਨਾਂ ਦਾ ਨਸ਼ਾ ਛੁਡਾਉਂਦੇ ਆ। ਔਰ ਮੈਂ ਬਾਕੀ ਵੀ ਪੰਜਾਬ ਦੇ ਜਿਹੜੇ ਮਹਾਂਪੁਰਸ਼ ਨੇ, ਉਹਨਾਂ ਨੂੰ ਬੇਨਤੀ ਕਰੂੰਗਾ ਕਿ ਆਓ ਆਪਾਂ ਰਲ ਕੇ ਪੰਜਾਬ ਦੇ ਵਿੱਚੋਂ ਨਸ਼ਾ ਮੁਕਤ ਪੰਜਾਬ ਬਣਾਈਏ ਔਰ ਜਿੰਨੇ ਨਸ਼ਾ ਕਰਨ ਵਾਲੇ ਯੁਵਕ ਹੈ, ਉਹਨਾਂ ਨੂੰ ਆਪਾਂ ਪਿਆਰ ਨਾਲ ਸਮਝਾ ਕੇ, ਦਵਾਈ ਦਵਾ ਕੇ ਉਹਨਾਂ ਨੂੰ ਨਸ਼ੇ ਤੋਂ ਛੁਟਕਾਰਾ ਕਰਵਾਈਏ।
ਅੱਜ ਅਸੀਂ ਖਵਾਜਾ ਖਿਜ਼ਰ ਵਲੀ ਜੀ ਜਿਹੜੇ ਨੇ, ਉਹਨਾਂ ਦੀ ਜਿਹੜਾ ਇੱਥੇ ਸਮਾਗਮ ਹੈ, ਉਸ ਤੇ ਹਾਜ਼ਰ ਹੋਏ ਹਾਂ ਤੇ ਸਾਰੀ ਸੰਗਤਾਂ ਦਾ ਧੰਨਵਾਦ ਹੈ ਬਹੁਤ ਬਹੁਤ, ਜਿਨ੍ਹਾਂ ਨੇ ਇੱਥੇ ਬੁਲਾਇਆ ਹੈ ਤੇ ਮਨਜੋਤ ਜੀ ਗਰੇਵਾਲ ਨੇ, ਉਹ ਇੱਥੋਂ ਦੇ ਮੁੱਖ ਸੇਵਕ ਨੇ।
ਤੇ ਉਹਨਾਂ ਨੇ ਇੱਥੇ ਆਉਣ ਦਾ ਮੌਕਾ ਦਿੱਤਾ ਹੈ ਤੇ ਸਾਰੀ ਸੰਗਤਾਂ ਦਾ ਧੰਨਵਾਦ ਕਰਨ ਆਏ ਹਾਂ ਤੇ ਨਤਮਸਤਕ ਹੋਣ ਆਏ।
ਕਿਵੇਂ ਦੇਖਦੇ ਹੋ ਚੋਣਾਂ ਦਾ ਬਿਗਲ ਜਿਹੜਾ ਵੱਜ ਚੁੱਕਿਆ ਵਾ, ਕਿਤੇ ਨਾ ਕਿਤੇ ਬੀਜੇਪੀ ਦੇ ਨੇਤਾ ਦਾ ਜਿਹੜਾ ਘਿਰਾਓ ਹੋ ਰਿਹਾ ਕਿਸਾਨਾਂ ਵੱਲੋਂ, ਤੇ ਕਿਵੇਂ ਦੇਖਦੇ ਹੋ?
ਦੇਖੋ, ਮੇਰੇ ਖਿਆਲ 'ਚ ਵੀ ਇਹ ਜਨਤਾ ਦਾ ਜਿਹੜਾ ਗੁੱਸਾ ਹੈ ਉਹ ਫੁੱਟ ਰਿਹਾ ਹੈ। ਮਤਲਬ ਬਿਨਾਂ ਕਿਸੇ ਦੇ ਕਹੇ ਵੀ ਜਿਹੜੀ ਜਨਤਾ ਆਪਣੇ ਆਪ ਅਗਰੈਸਿਵ ਹੋ ਜਾਂਦੀ ਹੈ ਤੇ ਕਈ ਜਗ੍ਹਾ 'ਤੇ ਉਹਨਾਂ ਨੂੰ ਭਜਾ ਰਹੇ ਨੇ, ਕਈ ਜਗ੍ਹਾ 'ਤੇ ਉਹਨਾਂ ਨੂੰ ਸਵਾਲ ਜਵਾਬ ਕਰ ਰਹੇ ਨੇ, ਕਈ ਜਗ੍ਹਾ 'ਤੇ ਫਿਰ ਤੂੰ ਤੂੰ ਮੈਂ ਮੈਂ ਵੀ ਹੁੰਦੀ ਹੈ। ਉਹ ਹਾਲਾਂਕਿ ਉਹ ਸਮਾਜ ਵਾਸਤੇ ਚੀਜ਼ਾਂ ਚੰਗੀਆਂ ਨਹੀਂ ਹੁੰਦੀਆਂ, ਪਰ ਲੋਕਾਂ ਦਾ ਗੁੱਸਾ ਜਿਹੜਾ ਉਹ ਫੁੱਟ ਰਿਹਾ, ਉਹ ਸਾਹਮਣੇ ਆ ਰਿਹਾ। ਇਸ ਕਰਕੇ ਕਿਸੇ ਵੀ ਰਾਜਨੇਤਾ ਨੂੰ ਉਹ ਜਿਹੜੇ ਜਨਤਾ ਦਾ ਧਿਆਨ ਰੱਖਣਾ ਚਾਹੀਦਾ, ਨਾ ਕਿ ਉਹ ਜਿਹੜਾ ਰਿਵਾਜ ਚੱਲ ਰਿਹਾ ਵੀ ਪੈਸਾ ਅਤੇ ਪਾਵਰ, ਇਹ ਦੋਵੇਂ ਚੀਜ਼ਾਂ 'ਤੇ ਧਿਆਨ ਫੋਕਸ ਰੱਖਦੇ ਨੇ। ਉਹ ਪਾਵਰ ਕਿਵੇਂ ਆਏਗੀ ਅਤੇ ਪੈਸਾ ਕਿਵੇਂ ਕਮਾਇਆ ਜਾਏਗਾ, ਉਹਦੀ ਬਜਾਏ ਰਾਜਾ ਦਾ ਜਾਂ ਕੋਈ ਵੀ ਜਿਹੜਾ ਨੁਮਾਇੰਦਾ ਚੁਣਿਆ ਜਾਂਦਾ ਹੈ, ਉਹਦਾ ਧਰਮ ਇਹ ਬਣਦਾ ਵੀ ਜਨਤਾ ਜਿਹੜੀ ਹੈ ਉਹ ਰੱਬ ਦਾ ਰੂਪ ਹੁੰਦੀ ਹੈ, ਜਨਤਾ ਦੀ ਸੇਵਾ ਕਰੇ। ਇਹ ਜਨਤਾ ਦੀ ਸੇਵਾ ਨਹੀਂ ਕਰਦੇ, ਆਪਣੇ ਪਰਿਵਾਰਾਂ ਦੀ ਸੇਵਾ ਕਰਦੇ ਨੇ ਜਾਂ ਆਪਣੇ ਜਿਹੜੇ ਇਹਨਾਂ ਦੇ ਨੇਤਾ ਨੇ ਉਹਨਾਂ ਦੀ ਸੇਵਾ ਕਰਦੇ ਨੇ। ਤੇ ਜਿਹੜੀ ਪਾਲਿਸੀ ਹੈ ਉਹ ਕਾਰਪੋਰੇਟ ਦੇ ਪੱਖ ਜਾ ਰਹੀ ਹੈ ਦੇਸ਼ ਦੀ, ਕਾਰਪੋਰੇਟ ਦੇ ਹੱਕ ਸਾਰੇ ਕਾਨੂੰਨ ਬਣ ਰਹੇ ਨੇ। ਪੈਸੇ ਵਾਲਾ ਹੋਰ ਪੈਸਾ ਕਮਾ ਰਿਹਾ, ਗਰੀਬ ਹੋਰ ਗਰੀਬ ਹੋ ਰਿਹਾ।
ਜਿਵੇਂ ਪਹਿਲਾਂ ਨੋਟਿਸ ਹੋਇਆ ਸੀ ਪੰਜਾਬ ਸਰਕਾਰ ਵੱਲੋਂ ਸੈਲੋ ਦੇ ਵਿੱਚ ਜਿਹੜੀ ਕਣਕ ਜਾਊਗੀ, ਤੇ ਉਸ ਤੋਂ ਬਾਅਦ ਨੋਟਿਸ ਵਾਪਸ ਲਿਆ ਜਾਂਦਾ ਵਾ, ਤੇ ਕਿਵੇਂ ਦੇਖਦੇ ਹੋ?
ਕਿਹੜਾ ਨੋਟਿਸ?
ਸੈਲੋ ਦੇ ਵਿੱਚ ਪਹਿਲਾਂ ਕਣਕ ਜਾਣੀ ਸੀ।
ਆ ਦੇਖੋ, ਇਹ ਤੇ ਕਰਨਗੇ, ਹੁਣ ਨਹੀਂ 2 ਸਾਲ ਬਾਅਦ ਕਰਨਗੇ। ਸੈਲੋ 'ਚ ਰੱਖਣੀ ਕੋਈ ਮਤਲਬ ਉੱਥੇ ਸਟੋਰ ਚੰਗਾ ਹੈ, ਵਧੀਆ ਤਕਨੀਕ ਚੰਗੀ ਹੈ, ਪਰ ਇਹ ਸਰਕਾਰ ਨੂੰ ਆਪਣੇ ਅੰਡਰ ਲੈਣੇ ਚਾਹੀਦੇ ਹੈ, ਪ੍ਰਾਈਵੇਟ ਨਹੀਂ ਹੋਣੇ ਚਾਹੀਦੇ। ਪ੍ਰਾਈਵੇਟ ਜਿਹੜਾ ਹੈ, ਦੁਨੀਆ ਕਿਸੇ ਵੀ ਦੇਸ਼ ਦਾ ਭੋਜਨ ਤੇ ਕਿਸੇ ਵੀ ਦੇਸ਼ ਦੀ ਸੁਰੱਖਿਆ ਇਹ ਜਿਹੜੀ ਹੈ ਇਹ ਸਰਕਾਰ ਦੇ ਆਪਣੇ ਹੱਥ 'ਚ ਹੋਣੀ ਚਾਹੀਦੀ।
ਇਲੈਕਸ਼ਨ ਦੇ ਵਿੱਚ ਕਿਹਦਾ ਸਮਰਥਨ ਕਰੋਗੇ ਇਲੈਕਸ਼ਨ?
ਨਹੀਂ, ਅਜੇ ਅਸੀਂ ਫੈਸਲਾ ਨਹੀਂ ਲਿਆ।
ਜਿਵੇਂ ਕਹਿੰਦੇ ਬੀਜੇਪੀ ਨੂੰ ਵੋਟ ਨਾ ਪਾਓ, ਐਸਕੇਐਮ ਵੱਲੋਂ, ਤੇ ਕਹਿੰਦੇ
ਅਸੀਂ ਅਜੇ ਕੋਈ ਫੈਸਲਾ ਨਹੀਂ ਲਿਆ ਕਿ ਵੀ ਕਿਹਨੂੰ ਸਮਰਥਨ ਕਰਨਾ ਹੈ।
ਸਭ ਤੋਂ ਪਹਿਲਾਂ ਤਾਂ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਜਿੰਨਾ ਵੀ ਮੀਡੀਆ ਪੱਤਰਕਾਰ ਭਾਈਚਾਰਾ ਪਹੁੰਚਿਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਔਰ ਇਸ ਅੱਜ ਦੇ ਇਸ ਪਾਵਨ ਔਰ ਪਵਿੱਤਰ ਦਿਹਾੜੇ ਦੀਆਂ ਸਾਰੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ ਨੇ ਜੀ। ਅੱਜ ਆਪਾਂ ਖਵਾਜਾ ਖਿਜ਼ਰ ਵਲੀ ਜੀ ਦੇ ਦਰਬਾਰ ਤੇ ਪਹੁੰਚੇ ਹਾਂ ਨੀਲੋਂ ਪੁਲ, ਜਿਨ੍ਹਾਂ ਦੇ ਮੁੱਖ ਸੇਵਾਦਾਰ ਸ਼੍ਰੀ ਮਾਨ ਸੰਤ ਬਾਬਾ ਮਨਜੋਤ ਸਿੰਘ ਜੀ ਮਹਾਂਪੁਰਸ਼ ਨੀਲੋਂ ਪੁਲ ਵਾਲੀਆਂ ਸਰਕਾਰਾਂ। ਔਰ ਮੈਂ ਦੱਸਣਾ ਚਾਹੁੰਦਾ ਵੀ ਹਰ ਸਾਲ ਇਸ ਪਾਵਨ ਔਰ ਪਵਿੱਤਰ ਧਰਤੀ ਤੇ ਨੀਲੋਂ ਪੁਲ, ਜਿੱਥੇ ਕਿ ਮਤਲਬ ਖਵਾਜਾ ਖਿਜ਼ਰ ਵਲੀ ਸਾਹਿਬ ਦਾ ਜਿਹੜਾ ਦਰਬਾਰ ਹੈ, ਤੇ ਦੋ ਵਾਰ ਜਿਹੜਾ ਮੇਲਾ ਕਰਵਾਇਆ ਜਾਂਦਾ ਹੈ, ਬਾਬਾ ਮਨਜੋਤ ਸਿੰਘ ਜੀ ਨੀਲੋਂ ਪੁਲ, ਉਹਨਾਂ ਦੀਆਂ ਯੋਗ ਅਗਵਾਈ ਦੇ ਵਿੱਚ ਮਾਤਾ ਸਤਨਾਮ ਕੌਰ ਜੀ ਗਰੇਵਾਲ, ਜੋ ਕਿ ਇਸ ਮੇਲੇ ਦੇ ਮੁੱਖ ਪ੍ਰਬੰਧਕ ਨੇ, ਔਰ ਇਸ ਵਾਰ ਵੀ ਬਹੁਤ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ, ਪਿਆਰ ਦੇ ਨਾਲ ਵੱਡੀ ਤਾਦਾਦ ਵਿੱਚ ਸੰਗਤ ਵੀ ਪੁੱਜੀ ਹੈ ਔਰ ਜਿਹੜਾ ਜੋੜ ਮੇਲਾ ਹਰ ਸਾਲ ਇਸ ਪਾਵਨ ਔਰ ਪਵਿੱਤਰ ਸਥਾਨ ਤੇ ਕਰਵਾਇਆ ਜਾਂਦਾ ਹੈ।
ਬਸ ਅੱਜ ਇਹ ਮੇਲੇ ਤੇ ਪਹੁੰਚੇ ਬਾਈ ਜੀ ਖਵਾਜਾ ਪੀਰ ਦੇ ਤੇ। ਸਾਰੀ ਸੰਗਤ ਨੂੰ ਬੇਨਤੀ ਹੈ ਵੀ ਇੱਥੇ ਹੁੰਮ ਹੁਮਾ ਕੇ ਪਹੁੰਚਦੇ ਹੋ, ਇਸੇ ਤਰ੍ਹਾਂ ਪਹੁੰਚਦੇ ਰਹੋ। ਬਾਕੀ ਅਸੀਂ ਇੱਥੇ ਕੋਈ ਬਤੌਰ ਕਲਾਕਾਰ ਨਹੀਂ ਆਉਂਦੇ ਬਾਈ ਜੀ, ਮਹਾਰਾਜ ਦਾ ਸੱਚੇ ਪਰਮਾਤਮਾ ਦਾ ਆਸ਼ੀਰਵਾਦ ਲੈਣ ਆਉਂਦੇ ਹਾਂ ਬਾਬਾ ਜੀ ਦਾ। ਹੋਰ ਵੀ ਜਿੰਨੀ ਸੰਗਤ ਅੱਛੇ ਗੀਤ ਸੁਣਦੀ ਇੱਥੇ। ਬਾਕੀ ਮੈਂ ਵੀ ਇੱਥੇ ਜਿੰਨੇ ਗੀਤ ਗਾ ਕੇ ਜਾਂਦਾ, ਸਾਰੀ ਸੰਗਤ ਸੁਣਨ ਵਾਲੇ ਹੁੰਦੇ ਆ। ਹੋਰ ਵੀ ਬਹੁਤ ਅੱਛੇ ਅੱਛੇ ਕਲਾਕਾਰ ਇੱਥੇ ਆਉਂਦੇ ਆ, ਮਹਾਰਾਜ ਦੇ ਦਰ ਤੇ ਹਾਜ਼ਰੀ ਲਵਾਉਂਦੇ ਆ। ਬਾਕੀ ਕਹਿੰਦੇ ਵੀ ਜੇ ਕਿਤੇ ਸੰਗੀਤ ਨਾ ਹੁੰਦਾ, ਕੋਈ ਕਿਸੇ ਦਾ ਮੀਤ ਨਾ ਹੁੰਦਾ। ਸੰਗੀਤ ਦਾ ਕਰਕੇ ਹਾਜ਼ਰੀ ਲੱਗਦੀ ਹੈ ਬਾਈ ਜੀ। ਬਈ ਆਪਣੀ ਜ਼ੁਬਾਨ ਉੱਤੇ ਮਾਣ ਹੋਣਾ ਚਾਹੀਦਾ, ਜਦੋਂ ਬੰਦਾ ਬੋਲੇ ਤਾਂ ਪਛਾਣ ਹੋਣਾ ਚਾਹੀਦਾ ਬਾਈ। ਆਪਣੀ ਮਾਂ ਬੋਲੀ ਨਾਲ ਪਿਆਰ ਕਰਦੇ, ਮਾਂ ਬੋਲੀ ਦੀ ਸੇਵਾ ਵੀ ਹੋ ਜਾਂਦੀ ਹੈ, ਬਾਬਿਆਂ ਦਾ ਆਸ਼ੀਰਵਾਦ ਵੀ ਮਿਲ ਜਾਂਦਾ, ਬਾਕੀ ਸੰਗਤ ਦਾ ਆਸ਼ੀਰਵਾਦ ਮਿਲ ਜਾਂਦਾ। ਮੈਂ ਸੰਗਤ ਨੂੰ ਸਾਰੀ ਨੂੰ ਬੇਨਤੀ ਕਰਦੇ ਆ ਬਾਈ ਜੀ ਵੀ ਸੰਗਤ ਹੁੰਮ ਹੁਮਾ ਕੇ ਪਹੁੰਚਿਆ ਕਰੋ। ਬਾਕੀ ਸੰਗਤ ਨੂੰ ਬੇਨਤੀ ਕਰਦੇ ਆ ਬਈ ਸਾਨੂੰ ਵੀ ਦਰਸ਼ਨ ਦਿੰਦੇ ਰਹੋ, ਵੀ ਅਸੀਂ ਜਿੰਨੀ ਕੁ ਦੇਰ ਜਿੰਨੀ ਉਮਰ ਹੈਗੀ ਹਮੇਸ਼ਾ ਇਹ ਸੋਚੀਦਾ ਹਮੇਸ਼ਾ ਸੰਗਤ ਦੇ ਦਰਸ਼ਨ ਕਰਦੇ ਰਹੀਏ। ਬਾਕੀ ਤੁਹਾਡਾ ਚੈਨਲ ਵਾਲਾ ਦਾ ਸ਼ੁਕਰਗੁਜ਼ਾਰ ਹਾਂ ਬਾਈ ਜੀ, ਬੜੀ ਮਿਹਰਬਾਨੀ ਹੈ।
ਗਾਇਕੀ ਦੀ ਇੰਡਸਟਰੀ ਨੂੰ ਲੈ ਕੇ ਕਿਸ ਤਰ੍ਹਾਂ ਦੇਖਦੇ ਹੋ ਅੱਜ?
ਹਾਂਜੀ,
ਅੱਜ ਦੇ ਸਮੇਂ ਨੂੰ ਗਾਇਕੀ ਦੀ ਇੰਡਸਟਰੀ ਲੈ ਕੇ ਕਿਸ ਤਰ੍ਹਾਂ ਦੇਖਦੇ ਹੋ?
ਅੱਜ ਦੀ ਗਾਇਕੀ ਬਾਜੀ, ਗਾਇਕੀ ਤਾਂ ਬਾਈ ਸ਼ਬਦਾਵਲੀ ਹੋਈ ਹੁੰਦੀ, ਸ਼ਬਦਾਂ ਦਾ ਹੇਰ ਫੇਰ ਹੋ ਜਾਂਦਾ। ਬਾਕੀ ਕਹਿੰਦੇ ਵੀ ਮਨ ਤੂੰ ਜੋਤ ਸਰੂਪ ਹੈ, ਆਪਣਾ ਬਿਰਦ ਪਛਾਣ ਬਾਈ, ਆਪਣਾ ਬਿਰਦ ਪਛਾਣ ਲੈਣਾ ਚਾਹੀਦਾ ਬੰਦੇ ਨੂੰ। ਮੈਂ ਕਿੱਧਰ ਨੂੰ ਜਾਂਦਾ ਨਾ, ਭਾਵੇਂ ਆਪਾਂ ਜਾਣੇ ਜਾਣੇ ਗਲਤੀ ਹੋ ਜਾਂਦੀ ਹੈ, ਜੇ ਕੋਈ ਬੰਦਾ ਜਾਣ ਕੇ ਗਲਤੀ ਕਰੇ ਉਹ ਨਹੀਂ ਮੰਨੀ ਜਾਂਦੀ। ਬਾਕੀ ਗੱਲ ਇਹ ਵੀ ਸਭ ਜੱਗ ਭੁੱਲਣਹਾਰ ਵੀ ਹੈ, ਚੱਲਣਹਾਰ ਵੀ। ਆਪਾਂ ਮੈਂ ਕਹਿੰਦਾ ਜਿਹੜੇ ਉਲਾਂਭੇ ਮਿਲਦੇ ਆ ਕਲਾਕਾਰੀ 'ਚ, ਆਪਾਂ ਚੈਨਲ ਹੋਏ, ਅਸੀਂ ਹੋਏ, ਗੀਤਕਾਰ ਹੋਏ, ਆਪਾਂ ਸਾਰੇ ਜਣੇ ਇਕੱਠੇ ਹੋ ਕੇ ਹੰਭਲਾ ਮਾਰੀਏ ਵੀ ਕਿਸੇ ਨੂੰ ਉਲਾਂਭਾ ਦੇਣ ਦਾ ਆਪਾਂ ਵਕਤ ਨਾ ਦਈਏ, ਵੀ ਚੰਗੀ ਗਾਇਕੀ ਗਾਈਏ ਤੇ ਚੰਗੀ ਲਿਖੀਏ।
ਅੱਜ ਮੌਕੇ ਤੇ ਪਹੁੰਚੇ ਹੋ, ਧਰਮੇ ਸਥਾਨ ਤੇ ਮੌਕੇ ਤੇ ਪਹੁੰਚੇ ਹੋ, ਕਿਸ ਤਰ੍ਹਾਂ ਕੀ ਕਹਿਣਾ ਚਾਹੋਗੇ?
ਇੱਥੇ ਵੀ ਇਹ ਕਹਿਣਾ ਚਾਹੋਗੇ ਵੀ ਜਿੰਨੀ ਸੰਗਤ ਆਉਂਦੀ ਹੈ ਇੱਥੇ, ਜਿੰਨੀ ਸੰਗਤ ਆਉਂਦੀ ਹੈ ਬੜੀ ਉਤਸ਼ਾਹ ਨਾਲ ਆਉਂਦੀ ਹੈ। ਇੱਥੇ ਬਹੁਤ ਚੰਗਾ, ਇੱਥੇ ਕੋਈ ਸ਼ਰਾਬੀ ਕਬਾਬੀ ਨਹੀਂ ਮਿਲਦਾ, ਸਾਰੇ ਬਹੁਤ ਚੰਗੇ ਆ। ਬਾਬਾ ਜੀ ਦਾ ਬੜਾ ਚੰਗਾ ਸੁਭਾਅ। ਬਾਕੀ ਹਮੇਸ਼ਾ ਚੜ੍ਹਦੀ ਕਲਾ 'ਚ ਰਹੋ ਤੁਸੀਂ। ਬਹੁਤ ਮਿਹਰਬਾਨੀ, ਸ਼ੁਕਰੀਆ।
ਅੱਜ ਅਸੀਂ ਇੱਥੇ ਸੂਫੀ ਫਕੀਰਾਂ ਦੇ ਡੇਰੇ ਵਿੱਚ ਆਏ ਹਾਂ।
ਬਾਬਾ ਜੀ ਸਵੇਰ ਦੇ ਭੱਜੇ ਫਿਰਦੇ ਨੇ, ਕੰਮ ਸਾਡਾ ਇਹਦਾ।
ਜਿਹੜੇ ਸੂਫੀ ਫਕੀਰਾਂ ਨੇ ਜੋ ਸੰਦੇਸ਼ ਦਿੱਤਾ ਹੈ, ਉਹ ਪਿਆਰ ਤੇ ਮੁਹੱਬਤ ਦਾ ਸੰਦੇਸ਼ ਹੈ, ਜੋ ਕਿ ਅੱਜ ਦੇ ਭਾਰਤ ਦੇ ਵਿੱਚ ਜਿਹੜੀ ਰਾਜਨੀਤੀ ਚੱਲ ਰਹੀ ਹੈ, ਨਫ਼ਰਤ ਦੀ ਰਾਜਨੀਤੀ ਚੱਲ ਰਹੀ ਹੈ, ਉਹਨੂੰ ਇਹ ਜਿਹੜਾ ਸੂਫੀਆਂ ਦਾ ਸੰਦੇਸ਼ ਹੈ, ਇਹ ਉਸ ਰਾਜਨੀਤੀ ਨੂੰ, ਨਫ਼ਰਤ ਦੀ ਰਾਜਨੀਤੀ ਨੂੰ ਖਤਮ ਕਰਦੀ ਹੈ ਤੇ ਪਿਆਰ ਤੇ ਮੁਹੱਬਤ ਨੂੰ ਇਹ ਅੱਗੇ ਲੈ ਕੇ ਜਾਂਦੀ ਹੈ।
ਵੀਰੇ ਬਲਕਾਰ ਵੀਰੇ, ਬਾਈ ਥੋੜਾ ਆਈ ਤੱਕ ਇੱਕ ਬਣਾ ਕੇ ਰੱਖਿਓ, ਜਰਾ ਬੈਠੇ ਹੋਏ ਮੇਰਾ ਬਹੁਤ ਸੋਹਣਾ ਗਾਉਂਦਾ, ਗਾਣਾ ਰਿਕਾਰਡ ਕੀਤਾ ਮੇਰਾ, ਇੱਥੇ ਚਲਾਉਣਾ ਲੱਗੀ।
ਮੈਂ ਉਮੀਦ ਕਰਦਾ ਕਿ ਸਾਰੇ ਲੋਕ ਇੱਥੋਂ ਮੁਹੱਬਤ ਦਾ ਹੀ ਸੰਦੇਸ਼ ਲੈ ਕੇ ਜਾਣ। ਇੰਨੇ ਕਹਿੰਦਾ ਹੋਇਆ ਖਿਮਾ ਦਾ ਜਾਚਕ।
ਚੋਣਾਂ ਦਾ ਬਿਗਲ ਵੱਜਿਆ ਹੈ, ਚੋਣ ਦੇ ਨਾਲ ਸਾਰੇ ਵਿਰੋਧ ਹੋ ਰਹੇ ਨੇ, ਕੀ ਕਹਿਣਾ ਚਾਹੋਗੇ?
ਤੇ ਮੇਰਾ ਵੱਡਾ ਵੀਰਾ ਸ਼ੈਲੀ, ਸ਼ੈਲੀ ਵੀਰੇ ਹੁਣ ਥੱਕ ਕੇ ਤੁਸੀਂ ਬਹਿ ਜਾਓ, ਹੁਣ ਹੋ ਗਿਆ ਕੰਮ ਸ਼ੁਰੂ,
ਦੇਖੋ, ਚੋਣਾਂ 'ਚ ਵਿੱਚ ਗੱਲ ਏਦਾਂ ਕਿ ਆਮ ਬੰਦੇ ਕੋਲ ਇੱਕ ਮੌਕਾ ਹੁੰਦਾ ਹੈ ਚੋਣਾਂ 'ਚ, ਉਹ ਆਪਣੀ ਜਿਹੜੀ ਹੈਗੀ ਹੈ ਇੱਛਾ ਦੇ ਮੁਤਾਬਕ ਆਪਣਾ ਰਾਜਾ ਚੁਣ ਸਕਦਾ ਹੈ।
ਸੁਣਨਾ ਫਿਰ ਮੈਂ
ਅੱਜ ਸਬਬ ਨਾਲ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜਨਮ ਦਿਹਾੜਾ ਵੀ ਹੈ ਤੇ ਸਾਨੂੰ ਡਾਕਟਰ ਸਾਹਿਬ ਨੇ ਇਹ ਤਾਕਤ ਦਿੱਤੀ ਹੈ ਕਿ ਅਸੀਂ ਆਪਣਾ ਰਾਜਾ ਬੈਲਟ ਬਾਕਸ ਨਾਲ ਜਾਂ ਵੋਟ ਪਾ ਕੇ ਚੁਣ ਸਕਦੇ ਹਾਂ ਤੇ ਹਰੇਕ ਬੰਦੇ ਨੂੰ ਜਿਹੜੀ ਇਹ ਵੋਟ ਹੈ, ਉਹ ਬਿਨਾਂ ਜਾਤੀ ਭੇਦਭਾਵ ਦੇ ਜਾਂ ਪੈਸੇ ਦੇ ਪ੍ਰਭਾਵ 'ਚ ਆਏ ਬਿਨਾਂ ਵੋਟ ਪਾਉਣੀ ਚਾਹੀਦੀ ਹੈ ਤੇ ਆਪਣੀ ਮਰਜ਼ੀ ਦੀ ਸਰਕਾਰ ਬਣਾਉਣੀ ਚਾਹੀਦੀ ਹੈ।
ਬਿੱਟੂ ਵੀਰੇ ਕਰੀਏ ਸ਼ੁਰੂ। ਵੱਡੇ ਭਾਈ ਸਾਹਿਬ ਸਾਡੇ ਬਿੱਟੂ ਸੋਢੀ ਮਿਊਜ਼ਿਕ ਪੁਆਇੰਟ ਕਰੀਏ ਜੀ। ਫਿਰ ਤੋਂ ਹੋ ਗਿਆ ਰਿੱਕੀ ਵੀਰੇ ਬਹਿ ਜਾਓ। ਤੈਨੂੰ ਮਲੀ ਓ ਖਵਾਜਾ